ਪਾਰਲੀਮੈਂਟ ਦੇ ਵਿੱਚ ਜਾ ਕੇ ਫਰੀਦਕੋਟ ਦੇ ਨੁਮਾਇੰਦਗੀ ਕਰੂਗਾ? ਕੀ ਕੰਟਰੀਬਿਊਸ਼ਨ ਹੈ ਜੀ ਪੰਜਾਬ ਦੀ ਸਿਆਸਤ 'ਚ ਇਹਨਾਂ ਦੀ, ਇਹ ਤਾਂ ਦੱਸਣ ਨਾ ਮੈਨੂੰ।
ਹੋ ਸਕਦਾ ਜਦੋਂ ਸਿਆਸੀ ਪੱਧਰ ਤੇ ਚੱਲੂਗਾ।
ਤੇ ਕਲਾਕਾਰ ਇੱਕ ਬਣਾ ਕੇ ਰੱਜੇ ਨਹੀਂ ਅਸੀਂ। ਚਲੋ ਫਰੀਦਕੋਟ ਦੇ ਲੋਕ ਤਾਂ ਅੱਜ ਗੱਲ ਕਰ ਰਹੇ ਸੀ ਕਿ ਭੰਡ ਨੂੰ ਬਹਾਤਾ, ਮੈਂ ਉਹ ਸ਼ਬਦ ਨਹੀਂ ਵਰਤ ਰਿਹਾ, ਮੈਂ ਤਾਂ ਕਹਿੰਦਾ ਕਲਾਕਾਰ ਬਣਾਤਾ। ਤੇ ਅੱਜ ਪੰਜਾਬ ਦਾ ਕੀ ਹਾਲਾਤ ਬਣੇ? Bhagwant Mann ਨੇ ਪੰਜਾਬ ਨੂੰ ਮਰਾ ਕੇ ਰੱਖਤਾ ਸਾਰੇ ਨੂੰ, ਤੇ ਹੁਣ ਇਹਨੂੰ ਭੇਜ ਦਈਏ ਉੱਥੇ ਲੋਕ ਸਭਾ ਦੇ ਵਿੱਚ। ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਕਲਾਕਾਰ ਦਿੱਤਾ ਸੀ mohammad sadiq, ਕਦੇ ਹਲਕੇ 'ਚ ਆਇਆ? ਤੇ ਜਦੋਂ ਪਾਰਲੀਮੈਂਟ 'ਚ ਵੇਂਹਦੇ ਸੀ ਸੁੱਤਾ ਪਿਆ ਹੁੰਦਾ ਸੀ। ਕੀ ਅੱਜ ਉਹੋ ਜਿਹੇ ਹਾਲਾਤ ਅਸੀਂ ਫੇਰ ਚਾਹੁੰਦੇ ਹਾਂ?
ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਲੋਕ ਸਭਾ ਲਈ ਪਹਿਲੀ ਲਿਸਟ ਜਾਰੀ ਕੀਤੀ ਹੈ। 8 ਦੇ ਕਰੀਬ ਜਿਹੜੇ ਉਮੀਦਵਾਰ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰੇ ਨੇ। ਪਰਮਜੀਤ ਸਿੰਘ Bunty Romana ਸਾਡੇ ਨਾਲ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ, ਗੱਲਬਾਤ ਕਰਦੇ ਹਾਂ। ਰੋਮਾਣਾ ਸਾਹਿਬ, ਆਮ ਆਦਮੀ ਪਾਰਟੀ ਨੇ ਆਪਦੀ ਪਹਿਲੀ ਸੂਚੀ ਜਾਰੀ ਕਰਤੀ ਹੈ, ਸ਼੍ਰੋਮਣੀ ਅਕਾਲੀ ਦਲ ਹਜੇ ਕੀ ਸੋਚ ਰਿਹਾ?
ਨਹੀਂ, ਮੈਨੂੰ ਤਾਂ ਇਹ ਸਵਾਲ ਨਹੀਂ ਨਾ ਤੁਸੀਂ ਪੁੱਛ ਸਕਦੇ, ਇਹ ਤਾਂ ਪ੍ਰਧਾਨ ਸਾਹਿਬ ਨੇ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕਰਨਾ, ਪਾਰਟੀ ਦੇ ਕੈਂਡੀਡੇਟਸ ਕਦੋਂ ਅਨਾਉਂਸ ਕਰਨੇ ਆ। ਅਸੀਂ ਤਾਂ ਵਰਕਰ ਆ ਯਾਰ, ਅਸੀਂ ਤਾਂ ਜ਼ਮੀਨ ਤੇ ਕੰਮ ਕਰਨ ਵਾਲੇ ਆ, ਕੰਮ ਕਰਾਂਗੇ ਜਿਹੜਾ ਕੈਂਡੀਡੇਟ ਆ ਗਿਆ। ਅੱਜ ਆਮ ਆਦਮੀ ਪਾਰਟੀ ਦੀ ਸੂਚੀ ਦੀ ਤੁਸੀਂ ਜਾਰੀ ਹੋਣ ਦੀ ਗੱਲ ਕੀਤੀ ਹੈ, ਤੇ ਸੂਚੀ ਬਾਰੇ ਵੀ ਟਿੱਪਣੀ ਕਰ ਦੇਣੀ ਸੀ ਥੋੜ੍ਹੀ ਜਿਹੀ, ਕੀ ਹੈ ਉਸ ਸੂਚੀ 'ਚ?
ਉਹ ਸੂਚੀ ਦੇ ਵਿੱਚ ਫਰੀਦਕੋਟ ਰਿਜ਼ਰਵ ਸੀਟ ਹੈ ਤੇ Karamjit Anmol ਨੂੰ ਉਤਾਰਿਆ ਇੱਥੇ ਫਰੀਦਕੋਟ ਤੋਂ।
ਆਹੀ ਹੈ ਨਾ। ਹੁਣ ਇਹ ਬੰਦਾ ਪਾਰਲੀਮੈਂਟ ਦੇ ਵਿੱਚ ਜਾ ਕੇ ਫਰੀਦਕੋਟ ਦੇ ਨੁਮਾਇੰਦਗੀ ਕਰੂਗਾ? ਕੀ ਕੰਟਰੀਬਿਊਸ਼ਨ ਹੈ ਜੀ ਪੰਜਾਬ ਦੀ ਸਿਆਸਤ 'ਚ ਇਹਨਾਂ ਦੀ, ਇਹ ਤਾਂ ਦੱਸਣ ਨਾ ਮੈਨੂੰ।
ਤਾਂ ਕਲਾਕਾਰ ਦੀਆਂ ਫੋਟੋ ਹੈ ਜੀ। ਚਲੋ ਹੁਣ ਤਾਂ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਦੋਂ ਸਿਆਸੀ ਪੱਧਰ ਤੇ ਚੱਲੂਗਾ।
ਤੇ ਕਲਾਕਾਰ ਇੱਕ ਬਣਾ ਕੇ ਰੱਜੇ ਨਹੀਂ ਅਸੀਂ। ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਤੇ, ਚਲੋ ਫਰੀਦਕੋਟ ਦੇ ਲੋਕ ਤਾਂ ਅੱਜ ਗੱਲ ਕਰ ਰਹੇ ਸੀ ਕਿ ਭੰਡ ਨੂੰ ਬਹਾਤਾ, ਮੈਂ ਉਹ ਸ਼ਬਦ ਨਹੀਂ ਵਰਤ ਰਿਹਾ, ਮੈਂ ਤਾਂ ਕਹਿੰਦਾ ਕਲਾਕਾਰ ਬਣਾਤਾ। ਤੇ ਅੱਜ ਪੰਜਾਬ ਦਾ ਕੀ ਹਾਲਾਤ ਬਣੇ ਆ? ਤੇ ਫਿਰ ਹੁਣ ਫਰੀਦਕੋਟ ਦਾ ਪਾਰਲੀਮੈਂਟ 'ਚ ਵੀ ਉਹੋ ਜਿਹਾ ਬੰਦਾ ਭੇਜਣਾ ਸੀ। ਫਿਲਮਾਂ ਦੇ ਵਿੱਚ ਕੰਮ ਕਰਦਾ, ਇੱਕ ਕਮੇਡੀਅਨ ਦੀ ਗੱਲ ਦਾ ਰੋਲ ਅਦਾ ਕਰਦਾ ਹੈ, ਤੇ ਕਮੇਡੀਅਨ ਤਾਂ ਜਿੱਥੇ ਜਿੱਥੇ ਵੇਖਿਆ ਸਿਆਸਤ 'ਚ ਆਏ ਬੇੜਾ ਗਰਕ ਹੀ ਹੋਇਆ। ਯੂਕਰੇਨ ਨੂੰ ਮਰਾ ਕੇ ਰੱਖਤਾ ਸਾਰਾ, ਉਹ ਵੀ ਤਾਂ ਕਮੇਡੀਅਨ ਸੀ। Bhagwant Mann ਨੇ ਪੰਜਾਬ ਨੂੰ ਮਰਾ ਕੇ ਰੱਖਤਾ ਸਾਰੇ ਨੂੰ, ਤੇ ਹੁਣ ਇਹਨੂੰ ਭੇਜ ਦਈਏ ਉੱਥੇ ਲੋਕ ਸਭਾ ਦੇ ਵਿੱਚ। ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਕਲਾਕਾਰ ਦਿੱਤਾ ਸੀ mohammad sadiq, ਕਦੇ ਹਲਕੇ 'ਚ ਆਇਆ? ਕਦੇ ਪਾਰਲੀਮੈਂਟ 'ਚ ਕੁਛ ਕੀਤਾ ਉਹਨੇ ਜਾ ਕੇ ਉੱਥੇ, ਕਿਸੇ ਦੀ ਆਵਾਜ਼ ਬੁਲੰਦ ਕੀਤੀ ਪੰਜਾਬ ਦੇ ਮਸਲਿਆਂ ਤੇ? 5 ਸਾਲ ਉਹਦਾ ਮੋਢਾ ਲੱਥਾ ਰਿਹਾ, ਤੇ ਜਦੋਂ ਪਾਰਲੀਮੈਂਟ 'ਚ ਵੇਂਹਦੇ ਸੀ ਸੁੱਤਾ ਪਿਆ ਹੁੰਦਾ ਸੀ। ਕੀ ਅੱਜ ਉਹੋ ਜਿਹੇ ਹਾਲਾਤ ਅਸੀਂ ਫੇਰ ਚਾਹੁੰਦੇ ਹਾਂ?
ਲੋਕਲ ਕੈਂਡੀਡੇਟ ਨਹੀਂ ਆਮ ਆਦਮੀ ਪਾਰਟੀ ਨੂੰ ਮਿਲੇ। ਅੱਜ ਉਹਨਾਂ ਨੇ ਸੂਚੀ ਜਾਰੀ ਕੀਤੀ ਹੈ 8 ਜਾਣਿਆਂ ਦੀ, ਵਿੱਚੋਂ 5 ਮੰਤਰੀ ਹੈ, 2 ਕਾਂਗਰਸ ਦੇ ਇੰਪੋਰਟਡ ਹੈ ਤੇ ਇੱਕ ਕਲਾਕਾਰ ਹੈ। ਸੋ ਇਹਨਾਂ ਦੀ ਕਾਂਗਰਸ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਤਾਂ ਇਹ ਗੱਲ ਕਰਦੀ ਹੁੰਦੀ ਸੀ ਕਿ ਅਸੀਂ ਵਲੰਟੀਅਰਾਂ ਨੂੰ ਟਿਕਟਾਂ ਦਿੰਦੇ ਹਾਂ, ਅਸੀਂ ਝੰਡੇ ਲਾਉਣ ਵਾਲਿਆਂ ਨੂੰ ਟਿਕਟਾਂ ਦਿੰਦੇ ਹਾਂ, ਅਸੀਂ ਝਾੜੂ ਮਾਰਨ ਵਾਲਿਆਂ ਨੂੰ ਟਿਕਟਾਂ ਦਿੰਦੇ ਹਾਂ, ਅਸੀਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿੰਦੇ ਹਾਂ। ਅੱਜ ਕਿੱਥੇ ਗਏ ਫਿਰ ਉਹ ਸਾਰੇ? ਮੁੱਕ ਗਏ ਆ ਵਿਚਾਰੇ। ਕਈਆਂ ਦੇ ਤਾਂ ਬੋਰਡਾਂ ਤੇ ਪੈਸੇ ਲਵਾ ਲਵਾ ਮਰਾਤੇ ਜਮਾਂ, ਤੇ ਕੱਢ ਕੇ ਕੈਂਡੀਡੇਟ ਪੰਜੇ ਮੰਤਰੀ। ਕੀ ਗੱਲ, ਇਹਨਾਂ ਕੋਲੇ ਕੋਈ ਵਰਕਰ ਨਹੀਂ ਰਿਹਾ ਫਿਰ? ਇਹਦਾ ਮੰਨੀਏ ਤਾਂ ਇਹੀ ਨਾ ਸੀ। ਜੇ ਤੁਸੀਂ ਕੈਬਨਿਟ ਆਪਦੀ ਅੱਧੀਆਂ ਤੋਂ ਵੱਧ ਟਿਕਟਾਂ ਆਪਦੀ ਕੈਬਨਿਟ ਦੇ ਵਜ਼ੀਰਾਂ ਨੂੰ ਦਿੰਦੇ ਹੋ, what does that ਮੀਨ ਕਿ ਤੁਹਾਡੇ ਕੋਲੇ ਕੋਈ ਕੈਂਡੀਡੇਟ ਨਹੀਂ ਹੈ ਪੰਜਾਬ 'ਚ ਲੜਾਉਣ ਨੂੰ? ਤੇ ਇਹ ਵੀ ਜਿਹੜੇ ਹੈ, ਇਹਨਾਂ ਨੇ ਨਾ, ਜਿਵੇਂ ਉਹ ਕਹਿੰਦੇ ਨਾ, ਧੋਬੀ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ, ਨਾ ਇਹਨਾਂ ਨੇ ਐਮਪੀ ਜੋਗੇ ਰਹਿਣਾ ਨਾ ਐਮਐਲਏ ਜੋਗੇ ਰਹਿਣਾ। ਹਾਲਾਤ ਲੋਕ ਇਹਨਾਂ ਦੇ ਇਹ ਕਰ ਦੇਣਗੇ।
ਹੋ ਸਕਦਾ ਹੈ ਇਹਨਾਂ ਨੇ ਕੋਈ ਸਰਵੇ ਕਰਾਏ ਹੋਣ, ਸਰਵੇ ਦੇ ਵਿੱਚ Karamjit Anmol ਦਾ ਨਾਮ ਲੋਕਾਂ ਨੇ ਪਹਿਲ ਦੇ ਆਧਾਰ ਤੇ ਲਿਆ ਹੋਵੇ, ਤਾਂ ਉਹਨੂੰ ਇੱਥੋਂ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ।
ਸਮਾਂ ਦੱਸੂਗਾ ਜੀ, ਸਮਾਂ ਬੜਾ ਬਲਵਾਨ ਹੈ। ਕਹਿੰਦੇ ਨਾ ਜੇ ਜਮਾਨੇ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਸਾਹਮਣੇ ਹੀ ਆ ਜਾਣੇ ਤੇਰੇ, ਸਾਹਮਣੇ ਆ ਜਾਣਗੇ। ਸਰਵੇ ਲੋਕਾਂ ਦਾ ਕੋਈ ਨਹੀਂ ਕਰ ਸਕਦਾ ਅੱਜ ਦੀ ਦਿਹਾੜੀ। ਆਮ ਆਦਮੀ ਪਾਰਟੀ ਨੂੰ ਨਹੀਂ ਪਤਾ ਸੀ ਇਹਨਾਂ ਨੂੰ 92 ਸੀਟਾਂ ਆਉਣਗੀਆਂ। ਕਿਹੜਾ ਸਰਵੇ ਉੱਥੇ ਉਦੋਂ ਕਿੱਥੇ ਗਏ ਸੀ ਸਰਵੇ? ਸਾਹਮਣੇ ਆ ਜਾਣਗੇ, ਕੋਈ ਗੱਲ ਨਹੀਂ। ਕੈਂਡੀਡੇਟ ਦਿੱਤਾ ਉਹਨਾਂ ਨੇ, ਬਾਕੀ ਕੈਂਡੀਡੇਟ ਵੀ ਆ ਜਾਂਦੇ ਮੈਦਾਨ 'ਚ।
ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉਹ ਤਾਂ ਕਾਫੀ ਖੁਸ਼ ਹੈ, ਕਿਉਂਕਿ ਅਸੀਂ ਗੁਰਦਿੱਤ ਸਿੰਘ ਸੇਖੋਂ ਦੇ ਨਾਲ ਵੀ ਗੱਲਬਾਤ ਕੀਤੀ ਸੀ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਜਿਹੜੀ ਜ਼ੀਰੋ ਤੋਂ ਲੈਵਲ ਤੋਂ ਜਿਹੜੇ ਲੋਕ ਉੱਪਰ ਜਾਂਦੇ ਉੱਠ ਕੇ ਨਾ, ਉਹਨਾਂ ਨੂੰ ਟਿਕਟਾਂ ਦਿੰਦੇ, ਤੇ ਉਹਨਾਂ ਨੇ ਹੁਣ ਟਿਕਟਾਂ ਦਿੱਤੀਆਂ ਸਾਰੇ ਜ਼ੀਰੋ ਤੋਂ ਜਿਹੜੇ ਉੱਠੇ ਆ, ਤਾਂ ਹਾਲਾਂਕਿ ਹੁਣ ਜਿਹੜੇ ਕੈਬਨਿਟ ਮੰਤਰੀ ਦੇ ਵਿੱਚ ਉਹਦੇ ਤੇ ਹੈਗੇ ਆ, ਪਰ ਉੱਠੇ ਜਮਾਂ ਗਰਾਊਂਡ ਤੋਂ ਆ।
ਤੇ ਜਿਹੜੇ ਅੱਜ ਜ਼ੀਰੋ ਤੇ ਅਜੇ ਵੀ ਜ਼ੀਰੋ ਤੇ ਹੈ, ਤੇ ਉਹਨਾਂ ਨੂੰ ਦੇ ਦਿਓ ਫਿਰ, ਉਹਨਾਂ ਨੂੰ ਕਿਉਂ ਨਹੀਂ ਦਿੰਦੇ? ਤੁਸੀਂ ਗੱਲ ਕੀਤੀ ਨਾ ਆਮ ਆਦਮੀ ਪਾਰਟੀ ਵਾਲੇ ਬੜੇ ਖੁਸ਼, ਬਿਲਕੁਲ ਸਭ ਤੋਂ ਖੁਸ਼ ਹੈ ਉਹ ਬੀਬੀ ਮਲੋਟ ਵਾਲੀ ਬਲਜੀਤ ਕੌਰ, ਜਿਹਦਾ ਨਾਂ ਫਰੀਦਕੋਟ ਦੀ ਟਿਕਟ ਵਾਸਤੇ ਕਰਦੇ ਸੀ। ਉਹ ਤਾਂ ਅਰਦਾਸਾਂ ਹੀ ਕਰੀ ਜਾਂਦੀ ਸੀ ਕਿਤੇ ਮੈਨੂੰ ਨਾ ਲੜਾ ਦੇਣ ਇਹ, ਕਿਉਂਕਿ ਹਾਲਾਤ ਉਹਨੂੰ ਪਤਾ ਸੀ ਕੀ ਬਣਨੇ ਆ ਪਿੰਡਾਂ 'ਚ। ਇਹ ਪੰਜ ਕਿਹੜਾ ਆਪਦੀ ਮਰਜ਼ੀ ਨਾਲ ਲੜੇ ਆ, ਇਹ ਪੰਜਾਂ ਦੇ ਵੀ ਗਲ 'ਚ ਅੰਗੂਠਾ ਦਿੱਤਾ। ਤੇ ਜੇ ਐਡੇ ਖੁਸ਼ ਹੈ ਆਮ ਆਦਮੀ ਪਾਰਟੀ ਵਾਲੇ, ਤੇ ਫਿਰ ਜਾਰੀ ਵੀ ਕਰ ਦੇਣਾ ਉਹਦੀ ਫੋਟੋ ਵੀ ਆਹ ਸਾਡਾ ਕੈਂਡੀਡੇਟ ਹੈ। ਜਾਰੀ ਤਾਂ ਅਸੀਂ ਕੀਤਾ, ਕੰਮ ਤਾਂ ਆਮ ਆਦਮੀ ਪਾਰਟੀ ਦਾ ਅਸੀਂ ਕੀਤਾ। ਮੈਂ ਲੋਕਾਂ ਨੂੰ ਦਿਖਾਇਆ ਜਿਹੜਾ ਕੈਂਡੀਡੇਟ ਸਾਡੇ ਦਿੱਤਾ।
ਰੋਮਾਣਾ ਸਾਹਿਬ, ਮੁੱਖ ਮੰਤਰੀ ਪੰਜਾਬ Bhagwant Mann ਹਰ ਸਟੇਜ ਤੋਂ ਇਹ ਗੱਲ ਕਹਿੰਦੇ ਆ ਕਿ ਅਸੀਂ 13-0 ਨਹੀਂ, ਨਾਲ ਚੰਡੀਗੜ੍ਹ ਦੀ ਰਲਾ ਕੇ 14-0 ਕਰਨੀ ਹੈ ਐਤਕੀ।
ਬਿਲਕੁਲ ਸਹੀ ਕਹਿੰਦਾ Bhagwant Mann, 14 ਜ਼ੀਰੋ ਹੀ ਹੋਣੀ ਹੈ, ਇਹ ਜ਼ੀਰੋ ਆਮ ਆਦਮੀ ਪਾਰਟੀ ਵਾਲੇ ਪਾਸੇ ਹੋਣੀ। ਹੁਣ ਇਹ ਤਾਂ ਨਹੀਂ ਨਾ ਕਿਹਾ ਕਿ 13 ਕਿਹਦੀਆਂ ਤੇ ਜ਼ੀਰੋ ਕਿਹਦੀ, ਜ਼ੀਰੋ ਹੋਊਗੀ ਆਮ ਆਦਮੀ ਪਾਰਟੀ ਦੀ। ਇਹ ਵੀ ਲੋਕ ਮਨ ਦੀ ਰੀਝ ਉਹਦੀ ਪੂਰੀ ਕਰਨਗੇ।
ਜਿਵੇਂ ਹੁਣ ਨਾਲ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਨਾ, ਜਿਵੇਂ ਕਾਫੀ ਜਿਹੜਾ ਪੁਰਾਣਾ ਸਾਥੀ ਰਿਹਾ Karamjit Anmol Bhagwant Mann ਦਾ, ਹੋ ਸਕਦਾ ਲੋਕਾਂ ਨੂੰ ਜੇ ਇੱਥੋਂ ਜਿੱਤ ਕੇ ਜਾਂਦਾ, ਚਲੋ ਲੋਕ ਸਭਾ ਦੇ ਵਿੱਚ ਗੱਲ ਆਪਦੀ ਪਹੁੰਚਾਉਂਦਾ, ਪਰ Bhagwant Mann ਤੋਂ ਤਾਂ ਕੰਮ ਕਰਵਾ ਸਕਦਾ ਫਰੀਦਕੋਟ ਦੇ ਲੋਕਾਂ ਦੇ।
ਲੋਕਾਂ ਨੇ ਜਿਹੜੇ MLA ਬਣਾਏ ਹੈ ਉਹ ਫਿਰ ਕਾਹਦੇ ਵਾਸਤੇ ਬਣਾਏ ਹੈ ਜੇ ਉਹ ਕੰਮ ਹੀ ਨਹੀਂ ਕਰਾ ਸਕਦੇ ਫਰੀਦਕੋਟ ਦੇ ਲੋਕਾਂ ਦੇ? ਕੈਂਡੀਡੇਟ ਚੁਣਨਾ ਹੈ ਲੋਕ ਸਭਾ ਵਾਸਤੇ, ਕੀ ਇਹ ਲੋਕ ਸਭਾ ਦੇ ਵਿੱਚ ਜਾਣ ਦੀ ਕੋਈ ਵੀ ਇਹਦੇ ਵਿੱਚ ਕਾਬਲੀਅਤ, ਕੋਈ ਵੀ ਕੁਆਲਿਟੀ ਹੈ? ਇੱਕ ਫਿਲਮਾਂ ਦੇ ਵਿੱਚ ਕਾਮੇਡੀਅਨ ਹੈ ਇਕੱਲਾ। ਜਿੱਥੋਂ ਤੱਕ ਫਰੀਦਕੋਟ ਦੇ ਲੋਕਾਂ ਦੇ ਕੰਮਾਂ ਦੀ ਗੱਲ ਹੈ ਤੇ Bhagwant Mann ਤਾਂ ਕਹਿੰਦਾ ਸੀ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ, ਮੈਂ ਤਾਂ ਸਿੱਧਾ ਆਇਆ ਕਰੂੰਗਾ, ਬਿਨਾਂ ਸਿਕਿਉਰਿਟੀ ਤੋਂ ਆਇਆ ਕਰੂੰਗਾ। ਫਿਰ ਆਵੇ ਨਾ ਇੱਥੇ, ਆਵੇ ਬਿਨਾਂ ਸਿਕਿਉਰਿਟੀ ਤੋਂ, ਲੋਕਾਂ ਦੇ ਕੰਮ ਤਾਂ ਪੁੱਛੇ ਲੋਕਾਂ ਨੂੰ ਆ ਕੇ, ਲੋਕ ਪ੍ਰੈਕਟੀਕਲ ਦੱਸ ਕੇ ਤੋਰਨਗੇ ਉਹਨੂੰ।
ਰੋਮਾਣਾ ਸਾਹਿਬ, ਜਿਵੇਂ ਹੁਣ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਕਿਹਾ ਕਿ ਸਾਡੇ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਆ ਕਿ ਇਹਨੂੰ ਟਿਕਟਾਂ ਦੇਣੀਆਂ, ਤੇ ਪਰ ਤੁਸੀਂ ਪ੍ਰਧਾਨ ਸਾਹਿਬ ਦੇ ਬਹੁਤ ਨੇੜੇ ਆ, ਕਿਤੇ ਨਾ ਕਿਤੇ ਤੁਹਾਨੂੰ ਅੰਦਰ ਖਾਤੇ ਪਤਾ ਤਾਂ ਹੋਊਗਾ ਫਰੀਦਕੋਟ ਤੋਂ ਕਿਹਨੂੰ ਲਿਆ ਰਹੇ ਹੋ।
ਸ਼੍ਰੋਮਣੀ ਅਕਾਲੀ ਦਲ ਦਾ ਹਰ ਇੱਕ ਵਰਕਰ, ਪਹਿਲਾਂ ਬਾਦਲ ਸਾਹਿਬ ਵੀ ਚਾਹੇ ਸੀਗੇ ਤੇ ਚਾਹੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਹਰ ਇੱਕ ਵਰਕਰ ਆਪਦੇ ਆਪ ਨੂੰ ਉਹਨਾਂ ਦੇ ਨੇੜੇ ਸਮਝਦਾ ਤੇ ਨੇੜੇ ਹੈ। ਕੋਈ ਵਿਸ਼ੇਸ਼ ਨੇੜੇ, ਕੋਈ ਖਾਸ ਨੇੜੇ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਇੱਕ ਪਰਿਵਾਰ ਵਾਂਗ ਹੈ। ਛੋਟੇ ਤੋਂ ਛੋਟਾ ਵਰਕਰ ਬਾਦਲ ਸਾਹਿਬ ਦੀ ਤੇ ਸੁਖਬੀਰ ਜੀ ਦੀਆਂ ਬਾਂਹ ਫੜ ਕੇ ਖੜਾ ਲੈਂਦਾ। Bhagwant Mann ਦੀ ਕਾਰ ਦੀ ਬਾਰੀ ਨੂੰ ਹੱਥ ਲਾ ਕੇ ਵਿਖਾ ਦੇ ਕੋਈ, ਠੀਕ ਹੈ ਨਾ? ਸੋ ਕੋਈ ਨਹੀਂ, ਆ ਜਾਊਗਾ ਯਾਰ ਕੈਂਡੀਡੇਟ ਦੇਵਾਂਗੇ।
ਤੇ ਗੱਠਜੋੜ ਦੀ ਗੱਲ ਤਾਂ ਨਹੀਂ ਚੱਲ ਰਹੀ ਭਾਰਤੀ ਜਨਤਾ ਪਾਰਟੀ ਦੇ ਨਾਲ ਉਦੋਂ ਬਾਅਦ ਸੋਚਦੇ?
ਤੁਸੀਂ ਮੈਨੂੰ ਪੁੱਛਿਆ ਮੇਰੀ ਪਾਰਟੀ ਬਾਰੇ, ਮੈਂ ਤਾਂ ਤੁਹਾਨੂੰ ਉਹਦੇ ਬਾਰੇ ਨਹੀਂ ਦੱਸ ਸਕਿਆ ਕਿਉਂਕਿ ਮੇਰੇ ਲੈਵਲ ਦੀ ਗੱਲ ਨਹੀਂ ਉਹ। ਗਾਂਹ ਤੁਸੀਂ ਹੁਣ ਪੁੱਛ ਲਿਆ ਭਾਰਤੀ ਜਨਤਾ ਪਾਰਟੀ ਨਾਲ ਕੀ ਚੱਲ ਰਹੀ ਹੈ, ਮੇਰੇ ਕਿੱਥੋਂ ਪਤਾ ਹੋਣਾ, ਮੈਂ ਤਾਂ ਫਰੀਦਕੋਟ ਫਿਰਦਾ ਯਾਰ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਹੜੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਹੋ ਤੁਸੀਂ, ਕਿਤੇ ਨਾ ਕਿਤੇ ਬੈਨੀਫਿਟ ਮਿਲੇ ਸਾਨੂੰ ਇਸ ਕਰਕੇ, ਕਿਉਂਕਿ ਹਾਲਾਂਕਿ ਜਿਹੜੇ ਤੁਹਾਡੇ ਤੇ ਸਵਾਲ ਬਹੁਤ ਖੜੇ ਹੋ ਰਹੇ ਹੈ, Bhagwant Mann ਮੁੱਖ ਮੰਤਰੀ ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਕਿ ਇਹ ਤਾਂ ਇਹਨਾਂ ਦੀ ਪਰਿਵਾਰ ਬਚਾਓ ਯਾਤਰਾ ਹੈ, ਕੁਰਸੀ ਬਚਾਓ ਯਾਤਰਾ ਹੈ।
ਉਹਨੂੰ ਕਹੇ ਯਾਰ ਤੂੰ ਆਪਦਾ ਫਿਕਰ ਕਰ, ਤੇਰੀਆਂ ਲੋਕ ਸਭਾ ਦੀਆਂ ਚੋਣਾਂ ਹੋ ਜਾਣ ਦੇ ਲੋਕਾਂ ਨੇ ਵੀ ਤੇਰੀਆਂ ਲੱਤਾਂ ਤਾਂਹ ਕਰਾ ਦੇਣੀਆਂ ਤੇ ਤੇਰੀ ਪਾਰਟੀ ਨੇ ਵੀ ਕਰਾ ਦੇਣੀਆਂ, ਤੈਨੂੰ ਲਾਹ ਕੇ ਮਾਰਨਗੇ ਬਾਹਰ ਕੇਜਰੀਵਾਲ ਹੋਰੀ, ਭੁਲੇਖੇ 'ਚ ਨਾ ਰਵੇ ਕਿਸੇ 'ਚ।
Thank you very much. ਤਾਂ ਇਹ ਸਨ ਪਰਮਤ ਸਿੰਘ Bunty Romana. ਤਾਂ ਸਿੱਧੇ ਤੌਰ ਤੇ ਇਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਹੈ ਕਿ ਫਰੀਦਕੋਟ ਤੋਂ ਜੋ ਇਹਨਾਂ ਨੇ ਉਮੀਦਵਾਰ ਉਤਾਰਿਆ ਹੈ, ਹਾਲਾਂਕਿ ਜਿਵੇਂ ਹੁਣ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਆਗੂ ਇਹਨਾਂ ਦੇ ਕਹਿੰਦੇ ਹੁੰਦੇ ਸੀਗੇ ਕਿ ਜ਼ਮੀਨ ਪੱਧਰ ਤੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਅਸੀਂ ਉਤਾਰਾਂਗੇ, ਹਾਲਾਂਕਿ ਇਸ ਤੇ ਵੱਡੇ ਸਵਾਲ ਖੜੇ ਕੀਤੇ ਨੇ।
ਤੇ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੂਸਰੀਆਂ ਪਾਰਟੀਆਂ ਕਿਸ ਤਰੀਕੇ ਦੇ ਨਾਲ ਕਿਹੜੇ ਕੈਂਡੀਡੇਟ ਇੱਥੋਂ ਉਤਾਰਦੀਆਂ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਉਮੀਦਵਾਰ, ਕਿਹੜੀ ਪਾਰਟੀ ਦਾ ਉਮੀਦਵਾਰ ਇੱਥੋਂ ਜਿੱਤ ਹਾਸਲ ਕਰਦਾ ਹੈ ਤੇ ਲੋਕ ਸਭਾ ਦੇ ਵਿੱਚ ਪਹੁੰਚਦਾ ਹੈ। Gurjeet Singh Romana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।